ਜੈਨ ਜੀ, ਇਹ ਅਠਾਈ ਉਨੱਤੀ ਦੀ ਰਾਤ ਦੀ ਗੱਲ ਹੈ ਜੀ। ਨਰੂਲਾ ਆਪਟੀਕਲ ਤੇ ਅਹ, ਜੋ ਅਪ- ਅਹ, ਐਨਕਾਂ ਨੂੰ ਲੈ ਕੇ ਜੋ ਤਿਆਰ ਕਰਨ ਵਾਲੀ ਇੱਕ ਮਸ਼ੀਨ ਤੇ ਨਾਲ ਕੁਝ ਫਰੇਮ ਤੇ ਹੋਰ ਸਮਾਨ ਲੈ ਕੇ ਇਹ ਦੋ ਚੋਰ ਜਿਹੜੇ ਨੇ, ਕਰਨ ਕੁਮਾਰ ਤੇ ਅੰਕਿਤ, ਇਹਨਾਂ ਨੇ ਚੋਰੀ ਕੀਤੀ ਸੀਗੀ ਜੀ। ਔਰ ਸਾਡੀ ਜਿਹੜੀ ਹੈ ਅਹ, ਜਿਹੜੀ ਮੁਸਤੈਦੀ ਦੇ ਨਾਲ, ਪੂਰੀ ਮੁਸਤੈਦੀ ਦੇ ਨਾਲ ਉਹਨਾਂ ਦਾ ਅਹ, ਪਿੱਛਾ ਕਰਦੇ ਹੋਏ ਜਿਹੜਾ ਅਸੀਂ ਇਸ ਨੂੰ ਟਰੈਕ ਕੀਤਾ ਤੇ ਜੋ ਆਪਟੀਕਲ ਨਰੂਲਾ ਆਪਟੀਕਲ ਦੇ ਮੁਦਈ ਨੇ ਜੀ, ਉਹਨਾਂ ਨੇ ਆਪਣੇ ਬਿਆਨ ਅਹ, ਦਰਜ ਕਰਵਾਏ ਤੇ ਮੁਕੱਦਮਾ ਨੰਬਰ ਇੱਕੀ ਬਟਾ ਜਿਹੜਾ ਅਹ, ਉੱਨੀ ਬਟਾ ਚੌਵੀ ਹੈ, ਉਹ ਰਜਿਸਟਰਡ ਕੀਤਾ ਗਿਆ। ਤਾਂ ਇਹ ਅਹ, ਫਿਲਹਾਲ ਜਿਹੜਾ ਹੈ ਅੱਜ ਅਹ, ਇਹਨਾਂ ਦੀ ਅਰੈਸਟ ਜਿਹੜੀ ਹੈ ਪੈ ਚੁੱਕੀ ਹੈ ਜੀ ਤੇ ਕੁਝ ਹੀ ਯਾਨੀ ਕਿ ਅਹ, ਘੰਟਿਆਂ ਦੇ ਵਿੱਚ ਵਿੱਚ ਪੁਲਿਸ ਨੇ ਇਸ ਨੂੰ ਟਰੈਕ ਕੀਤਾ ਜੀ।
ਕੀ ਚੀਜ਼ਾਂ ਬਰਾਮਦ ਹੋਈਆਂ ਸਰ ਇਹਨਾਂ ਕੋਲ?
ਇਹਦੇ ਕੋਲੋਂ ਜੀ ਇੱਕ ਮਸ਼ੀਨ ਹੈ ਜੀ ਤੇ ਨਾਲ ਹੋਰ ਫਰੇਮ, ਜਿਹੜੇ ਮਹਿੰਗੇ ਫਰੇਮ ਨੇ ਜਿਹੜੇ ਅ, ਉਹ ਬਰਾਮਦ ਕੀਤੇ ਗਏ ਨੇ। ਨੀਅਰ ਬਾਈ ਡੇਢ ਤੋਂ ਪੌਣੇ ਦੋ ਲੱਖ ਦੀ ਜਿਹੜੀ ਹੈ ਮਲੀਤੀ ਹੈ ਜੀ।
ਸਰ, ਇਹ ਕਿੱਥੋਂ ਦੇ ਚੋਰ ਸੀਗੇ, ਕੌਣ ਸੀਗੇ ਜੀ?
ਇਹ ਚੋਰ ਕਰਨ ਕੁਮਾਰ ਹੈ ਜੀ ਰਾਜੀਵ ਨਗਰ ਦਾ, ਦੂਜਾ ਅੰਕਿਤ ਕੁਮਾਰ ਹੈ ਜੀ, ਇਹ ਅਰਜੀਨਗੜ੍ਹ ਦਾ ਜੀ।
ਸਰ, ਪਹਿਲਾਂ ਵੀ ਦੁਕਾਨ ਤੇ ਕੋਈ ਕੰਮ ਕੁਮ ਕਰਦੇ ਸੀ ਕੋਈ ਇਹਨਾਂ ਨੇ ਰੈਕੀ
ਹਾਂਜੀ, ਇਹ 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 ਸਾਨੂੰ ਸਾਹਮਣੇ ਆਇਆ ਪੁੱਛਗਿੱਛ ਤੋਂ ਜੀ ਵੀ ਜਿਹੜੀ ਇਸੇ ਹੀ ਦੁਕਾਨ ਤੇ ਪਹਿਲਾਂ ਇਹ ਜਿਹੜਾ ਹੈ ਇੱਕ ਲੜਕਾ ਕੰਮ ਕਰਦਾ ਰਿਹਾ ਜੀ ਤੇ ਹੁਣ ਵੀ ਸ਼ਾਇਦ ਇਹਨਾਂ ਨੇ ਆਪ ਵੀ ਕੰਮ ਕਰਨਾ ਸੀਗਾ। ਕੁਛ ਇਸੇ ਅਹ, ਮਕਸਦ ਦੇ ਨਾਲ ਹੀ, ਇਹ ਲਾਲਚ ਵਸ਼ ਹੋ ਕੇ ਇਹਨਾਂ ਨੇ ਕੰਮ ਕੀਤਾ ਜੀ।
ਪਹਿਲਾਂ ਵੀ ਕੋਈ ਮੁਕੱਦਮੇ ਮੁਕੱਦਮੇ ਦਰਜ ਹਨ?
ਨਹੀਂ ਜੀ, ਪਹਿਲਾਂ ਇਹਨਾਂ ਤੇ ਮੁਕੱਦਮਾ ਕੋਈ ਨਹੀਂ ਦਰਜ।